ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਗੱਬਣ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਬਾਈ ਤੋਕੜ ਵਹਿੜ, ਤੇ ਦੋ ਆ ਗਈਆਂ ਬਾਈ ਕੋਲੇ ਤਾਜ਼ੀਆਂ ਸੂਈਆਂ। ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਠੀਕ ਆ, ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਪੂਰਾ ਵਧੀਆ ਚੱਲਦਾ ਬਾਈ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਲੱਖਾ ਜੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਨੇੜੇ ਪਿੰਡ ਬਾਈ?
ਨੇੜੇ ਇਧਰੋਂ ਸਹਿਣਾ ਰਹਿ ਜਾਂਦਾ ਜੀ, ਢਿੱਲਵਾਂ ਨੇੜੇ ਆਪਣੇ ਪੱਖੋਂ ਪੈਂਚਿੰਗ ਨੇੜੇ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
7589366537।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ ਲੱਖੇ।
ਹਾਂ, ਪਹਿਲੇ ਨੰਬਰ ਵਾਲੀ ਤੋਂ ਬਾਈ।
ਕਿਹੜਾ ਸੂਆ ਬਾਈ ਸੂੰਦੀ ਆ?
ਸੂਆ ਬਾਈ ਤੀਜਾ ਮੰਨ ਲੈ, ਚੌਥਾ ਮੰਨ ਲੈ।
ਠੀਕ ਆ।
ਹਾਂ, ਆਪਦੇ ਆਪਦੇ ਦੇਖਣ ਦੇ ਡਿਪੈਂਡ ਵਾਲੇ ਦੀ।
ਠੀਕ ਹੈ ਬਾਈ।
ਹਾਂ।
ਤੇ ਕਿੰਨਾ ਕਿੰਨੇ ਦੁੱਧ ਕੱਢਿਆ ਪਿਛਲੇ ਸੂਏ?
ਇਹ ਬਾਈ ਪਾਈਪਰ ਦੀ ਆਪ ਆ।
ਠੀਕ ਹੈ ਬਾਈ।
40432 ਇਹਦੇ ਗਾਹਾਂ ਭਰਿਆ ਹੋਇਆ ਟੀਕਾ।
40432 ਇਹਦੇ ਗਾਹਾਂ ਲੱਗਿਆ।
ਹਾਂ।
ਠੀਕ ਹੈ। ਪਾਈਪਰ ਦੀ ਆਪ।
ਇਹ ਆਪਣੀ ਘਰ ਦੀ ਵਹਿੜ ਆ।
ਠੀਕ ਆ।
ਤੇ ਮੰਨ ਕੇ ਚਲੋ ਵੀ ਇਹ ਐਤਕੀਂ ਜੀ ਜਾ ਕਰਿਆ ਵੀ ਸੇਲ ਕਰ ਦੇਣਾ ਚੱਲ।
ਠੀਕ ਹੈ। ਤੇ ਕਿੰਨਾ ਕੁ ਦੁੱਧ ਇਹਨੇ ਬਾਈ ਚਵਾਇਆ?
ਦੁੱਧ ਬਾਈ 35 ਲੀਟਰ ਚਵਾਉਂਦੀ ਹੈ।
ਤੇ ਐਤਕੀ ਫਿਰ?
ਐਤਕੀਂ ਵੀ 35 ਕੋਈ ਮੰਨ ਕੇ ਲੈ ਜਾ ਵਾਲਾ। ਬਾਕੀ ਜੇ ਹੁਣ ਕੁਛ ਪਾਈ ਨਾ ਬਾਈ, ਫਿਰ ਤਾਂ ਕੱਢ ਕੇ ਥੱਲੂ ਵਾਲਾ ਇਹਦਾ ਸੇਵਾ ਦਾ।
ਊਂ ਠੰਡੀ ਆ?
ਮਹਾ ਜਿਵੇਂ ਮਰਜ਼ੀ ਲੈ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ ਬਾਈ, ਠੰਡੀ ਸੀਲ ਆ ਗਈ ਫੁੱਲ। ਬਾਕੀ ਲੱਖੇ
ਬਾਕੀ ਹਜੇ ਹਫਤੇ ਦੀ ਕੱਚੀ ਆ ਬਾਈ। ਹਫਤੇ ਦੀ ਕੱਚੀ ਆ ਲੈ।
ਹਫਤਾ ਬਹੁਤ ਵੱਡਾ ਹੋ ਜਾਂਦਾ ਹੈ ਨਾ।
ਲੈ।
ਲੈ ਬਾਈ, ਇਹ ਤਾਂ ਢਿੱਲਾਂ ਹੀ ਸਾਰੀਆਂ ਪਈਆਂ ਨਾ।
ਢਿੱਲਾਂ ਢੁੱਲਾਂ ਬਾਹਲੀਆਂ। ਹਾਂ ਹਾਂ।
ਕਿਆ ਬਾਤ ਆ ਬਾਈ, ਲੈ।
ਮਸ਼ੀਨ ਤੇ ਚੋਣੀ ਆ, ਮਸ਼ੀਨ ਤੇ ਚੋ ਲੋ, ਹੱਥੀਂ ਚੋਣੀ ਹੱਥੀਂ ਚੋ ਲੋ।
ਫਿਰ ਹੱਥੀਂ ਚੋਂਦੇ ਸੀ ਕਿ ਮਸ਼ੀਨ?
ਆਪਾਂ ਹੱਥੀਂ ਚੋਂਦੇ ਜੀ ਬਾਈ।
ਠੀਕ ਆ। ਬਾਈ ਕਹਿੰਦਾ ਬਾਈ ਆਪਾਂ ਚੋਂਦੇ ਸੀ ਹੱਥੀਂ।
ਚੋਣੀ ਵਾਲਾ ਵਧੀਆ ਬਾਈ, ਮੋਟਾ।
ਥਣਾਂ ਥੁਣਾਂ ਦਾ ਗੈਪ ਚੈੱਕ ਕਰ ਸਕਦੇ, ਇੱਕ ਨੰਬਰ ਥਣ।
ਆ ਥੋੜੀ ਜਿਹੀ ਭਾਲ ਜ਼ਰੂਰ ਹੈਗੀ ਆ ਅੱਜ।
ਭਾਲ ਬਾਈ ਕਹਿੰਦਾ ਥੋੜੀ ਜਿਹੀ ਕਰ ਗਈ, ਬਾਕੀ ਨਾੜਾਂ ਨੂੜਾਂ ਚੈੱਕ ਕਰ ਸਕਦੇ, ਪਾਈਪ ਲੈਣੀ ਆ ਨਾ ਨਾੜਾਂ ਦਾ।
ਹਾਂ। ਹਾਂ ਬਾਈ।
ਸਹੀ ਗੱਲ
ਇਹ ਨੀ ਦੁੱਧ ਕੱਢੂ ਬਾਈ। ਬਾਹਲੀ ਵੱਡੀ ਆ, ਨਜਾਇਜ਼ ਨਜਾਇਜ਼ ਨਿੱਕੀ ਜਿਹੀ ਮੰਨ ਕੇ ਨਾ ਬੜਿਆ।
ਸਹੀ ਗੱਲ ਆ ਬਈ, ਕੋਈ ਵੀ ਵੀਰ ਨਾ ਛੋਟੀ ਜਿਹੀ ਮੰਨ ਕੇ ਨਾ ਆਇਓ, ਕਿਉਂਕਿ ਫੁੱਲ ਵਜਨ ਵਾਲੀ ਵੈੜ ਆ।
ਹਾਂ।
ਤੇ ਲੱਖੇ ਬਾਈ ਤੋਰਦੇ ਤਾਂ ਨਹੀਂ ਖੋਲ ਕੇ?
ਨਹੀਂ, ਤੋਰਦੇ ਨਹੀਂ ਬਾਈ, ਇੱਥੇ ਤਿਲਕਣਾ ਫਰਸ਼ ਤੇ ਯਾਰ, ਵਜਨ ਬਾਹਲਾ ਵੈੜ ਦਾ।
ਆਪਾਂ ਦਿਖਾ ਦਿੰਦੇ ਆ ਬਾਈ, ਥੋੜੀ ਤਿਲਕਣ ਬਣੀ ਵੀ ਆ, ਕਿਉਂਕਿ ਕਈ ਵਾਰ ਕੱਦ ਵਾਲੀ ਆ, ਨਰੋਈ ਕਰਕੇ ਥੋੜੀ ਜਿਹੀ ਡਿੱਗ ਨਾ ਪਵੇ ਦੱਸ ਕੇ।
ਹਾਂ। ਹਾਂ, ਮੁੜਿਆ ਨਾ ਜਾਵੇ ਬਸ।
ਸਹੀ ਗੱਲ ਆ। ਬਾਕੀ ਕੁਆਲਿਟੀ ਕਵੂਲਿਟੀ ਫੇਸ ਵਗੈਰਾ ਮਾੜਾ ਜਿਹਾ ਕਰਾਈ ਇੱਧਰ ਨੂੰ ਦਿਖਾ ਦਈਏ। ਲੈ ਬਾਈ, ਫੇਸ ਵਗੈਰਾ ਚੈੱਕ ਕਰ ਸਕਦੇ। ਮਤਲਬ ਮੂੰਹ ਤਾਂ ਨਹੀਂ ਪੱਟਦੀ ਹੋਣੀ ਖੁਰਲੀ ਚੋਂ ਨਾ?
ਨਾ ਨਾ।
ਲੈ ਬਾਈ, ਚੈੱਕ ਕਰ ਸਕਦੇ, ਚਮਕਦਮ ਕਲੀ ਵੈੜ ਆ, ਬਾਕੀ ਕੱਦ ਕਾਠ ਵੀ ਸੋਹਣਾ ਗਾ। ਤੇ ਲੱਖੇ ਦਾ ਮੁੱਲ ਬਾਈ ਫਿਰ ਅੱਜ?
ਮੁੱਲ ਬਾਈ ਇਹਦਾ ਫੋਨ ਤੇ ਕਰਾਂਗੇ, ਕੱਚੀ ਆ ਵੈੜ।
ਕੱਚਾ ਵਾਲਾ ਕਰਾਂਗੇ ਹਜੇ?
ਹਾਂ, ਕੱਚੇ ਵਾਲਾ ਹੀ ਕਰਾਂਗੇ ਵੈੜ ਦਾ।
ਕੱਚੀ ਆ ਬਾਈ ਕਹਿੰਦਾ, ਕੱਚੀਆਂ ਵਾਲਾ ਮੁੱਲ ਕਰ ਦਿਆਂਗੇ ਬਾਈ। ਤੇ ਜਦੋਂ ਤਿਆਰ ਹੋ ਗਈ ਉਦੋਂ ਤਾਂ ਫਿਰ ਪਤਾ ਹੀ ਆ ਨਾ।
ਉਹ ਤਾਂ ਫਿਰ ਪਤਾ ਹੀ ਆ ਬਾਈ, ਫਾਟਕ ਲਾ ਆਂਦੀ ਆ।
ਸਹੀ ਗੱਲ ਆ।
ਬੈਠਿਆ ਵੀ ਨਹੀਂ ਜਾਂਦਾ ਵੈੜ ਤੋਂ।
ਸਹੀ ਗੱਲ ਆ ਬਾਈ।
ਬਾਕੀ ਐ ਨਹੀਂ ਵੀ ਢਿੱਲੇ ਲੇਵੇ ਦੀ ਵੈੜ ਆ, ਫਿਕਸ ਲੇਵੇ ਦੀ ਵੈੜ ਆ।
ਟਾਈਟ ਲੇਵੇ ਦੀ ਆ ਗਈ, ਖੁੱਚਾਂ ਤੋਂ ਤਾਂ ਆ ਗਿਆ।
ਲੌਂਕਣੇ ਲੇਵੇ ਵਾਲੀ ਉਹ ਨਾ ਦੁੱਧ ਕੱਢੇ ਨਾ ਵਾਸਤਾ ਉਹ।
ਸਹੀ ਗੱਲ ਆ ਬਾਈ। ਤੇ ਲੱਖੇ ਇਧਰੋਂ ਬਾਈ 2 ਨੰਬਰ ਤੇ।
ਇਹ ਬਾਈ ਤੋਕੜਾ।
ਕਿਹੜਾ ਸੂਆ ਆ ਗਈ?
ਇਹ ਸੂਆ ਦੂਜਾ ਬਾਈ।
ਦੂਜਾ ਸੂਆ।
ਹਾਂ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਬਾਈ 2.5 ਮਹੀਨੇ ਹੋ ਗਏ। 35 ਦਿਨਾਂ ਦਾ ਟੀਕਾ ਭਰਿਆ ਹੋਇਆ।
ਠੀਕ ਹੈ। ਤੇ ਮੁੱਲ ਫਿਰ ਖਾਲੀਆਂ ਵਾਲਾ ਹੋਊਗਾ?
ਮੁੱਲ ਖਾਲੀਆਂ ਵਾਲਾ ਕਰਾਂਗੇ ਆਪਾਂ ਬਾਈ।
ਤੇ ਦੁੱਧ ਕਿੰਨਾ ਦੱਸਿਆ ਸੀਗਾ?
ਦੁੱਧ 15 ਲੀਟਰ ਆ ਬਾਈ ਇਸ।
ਜੇ ਕੋਈ ਵੀਰ ਮੰਨ ਕੇ ਚੱਲੋ
ਮਹਾ ਚਾਹੇ ਚਾਰ ਡੰਗ ਚੋਈ ਆ ਆਪਣੇ ਘਰੇ।
ਬਾਈ ਕਹਿੰਦਾ ਭਾਵੇਂ ਚਾਰ ਟਾਈਮ ਚਵਾਈ ਕਰ ਲੈ, ਕੋਈ ਦਿੱਕਤ ਨਹੀਂ।
ਤੇ ਚਵਾਈ ਜਮਾ ਥੱਲੋਂ ਬੰਬੀ ਆ।
ਤੇ ਲੱਖੇ ਖੋਲੋਗੇ ਬਾਈ?
ਹਾਂ, ਤੋਰ ਦੇਣਾ ਬਾਈ।
ਤੋਰ ਦੇ ਬਾਈ ਖੋਲ ਕੇ।
ਯਾਰ ਸਿੰਗ ਜ਼ਰੂਰ ਹੈਗਾ ਮਾੜੇ ਮਾੜੇ ਦੇ, ਮੀਣੀ ਆ।
ਠੀਕ ਹੈ ਬਾਈ, ਸਿੰਗ ਜ਼ਰੂਰ ਆ, ਕਹਿਣਾ ਕੁਛ ਨਹੀਂ। ਥਣਾਂ ਦਾ ਗੈਪ ਗੂਪ ਬਾਈ ਚੈੱਕ ਕਰ ਸਕਦੇ ਹੋ।
ਬਾਹਲੀ ਚੰਗੀ ਚਵਾਈ ਆ।
ਮਤਲਬ
ਭੂਰ ਛਿੱਟੇ ਦੀ ਆਪਣੀ ਗਾਰੰਟੀ ਆ।
ਫੋੜ ਸਾਂਗ ਵੀ ਨਹੀਂ ਹੈਗੀ ਨਾ?
ਨਾ ਨਾ, ਕੋਈ ਚਾਰ ਹੀ ਥਣ ਆ ਬਾਈ। ਭੂਰ ਛਿੱਟੇ ਦੀ ਆਪਣੀ ਗਾਰੰਟੀ ਆ।
ਬਾਕੀ ਲੇਵੇ ਦੀ ਜਿਹੜੀ ਬਾਈ ਫੀਟਿੰਗ ਆ, ਇੱਕ ਨੰਬਰ ਆ ਗਈ, ਬਹੁਤ ਸੋਹਣਾ ਤੇ ਟਾਈਟ ਲੇਵਾ ਕਰਮ ਵਾਲੇ ਨੂੰ ਲੱਗਿਆ।
ਬਾਕੀ ਤੋਰਾ ਤਾਰਾ ਬਹੁਤ ਚੰਗਾ ਗਾ।
ਤੇ ਲੱਖੇ ਚੋਣ ਚਵਾ ਕਿਸ ਤਰ੍ਹਾਂ ਦਾ ਬਾਈ?
ਬਾਹਲਾ ਚੰਗਾ ਬਾਈ, ਬਿਨਾਂ ਨਿਆਣੇ ਤੋਂ ਹੀ ਮਿਲਦੀ ਆ।
ਠੀਕ ਹੈ।
ਹਾਂ।
ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਮਿਲਦੀ ਆ ਬਾਈ।
ਹਾਂ, ਪੈਰ ਵੀ ਨਹੀਂ ਹਿਲਾਉਂਦਾ ਜੀ ਧਰ ਲਿਆ।
ਬਾਕੀ ਕੁਆਲਿਟੀ ਵੈੜ ਦੀ ਚੈੱਕ ਕਰ ਸਕਦੇ ਹੋ, ਸਿੰਗਾਂ ਤੋਂ ਆ ਗਈ ਮੀਣੀ ਬਾਈ ਕਹਿੰਦਾ, ਥਣਾਂ ਦੀ ਇੱਕ ਨੰਬਰ ਆ ਗਈ ਬਾਈ, ਲੈ ਚੈੱਕ ਕਰ ਸਕਦੇ ਹੋ।
ਭੂਰ ਛਿੱਟੇ ਦੀ ਆਪਣੀ ਗਾਰੰਟੀ ਹੈ, ਜੇ ਭੂਰ ਛਿੱਟਾ ਕਹਦੇ ਆਪਾਂ।
ਤੇ ਲੱਖੇ ਫਿਰ ਮੁੱਲ ਇਹਦਾ ਬਾਈ?
ਮੁੱਲ ਇਹਦਾ ਬਾਈ 43,000 ਰੁਪਈਆ।
ਥੋੜਾ ਘਣਾ ਮਾਣ ਤਾਣ?
ਬਾ ਮਾੜਾ ਮੋਟਾ ਹੋ ਜਾਊਗਾ ਬਾਈ।
ਠੀਕ ਹੈ ਬਾਈ ਕਹਿੰਦਾ ਮਾਣ ਤਾਣ ਬਾਈ ਜ਼ਰੂਰ ਕਰ
ਗਿਣ ਕੇ ਤਾਂ ਬਾਈ ਕਿਸੇ ਦੀ ਜੇਬ 'ਚ ਨਹੀਂ ਪਾਈਦੇ ਹੁੰਦੇ।
ਲੈ।
ਲੈ।
ਫਿਕਸ ਹਵਾਨਾ ਬਾਈ, ਟਾਈਟ ਲੇਵਾ ਕਹਿ ਸਕਦੇ ਆ ਕਰਮਾਂ ਨੂੰ।
ਕੋਈ ਐ ਨਹੀਂ।
ਬਹੁਤ ਸੋਹਣਾ, ਕਹਿਣਾ ਕੁਛ ਠੀਕ ਹੈ।
ਬਿਨਾਂ ਨਿਆਣੇ ਤੋਂ ਹੀ ਮਿਲਣਾ। ਆ ਵੀ ਬਿਨਾਂ ਨਿਆਣੇ ਦੀ ਆ ਬਾਈ।
3 ਨੰਬਰ ਹਨਾ?
ਹਾਂ, 3।
ਕਿਹੜਾ ਸੂਆ ਆ ਗਈ?
ਇਹ ਵੀ ਸੂਆ ਬਾਈ ਦੂਜਾ ਹੀ ਆ। ਆਲਾ ਚਾਹੇ ਤੀਜਾ ਮੰਨ ਲੈ। ਉਹ ਆਪਾਂ ਅਗਲੇ ਦੇਖ ਕੇ ਫੋਨ ਲਾਵੇ ਵੀਡੀਓ ਸਮਾਰ ਕੇ।
ਤੇ ਕਿੰਨਾ ਟਾਈਮ ਹੋ ਗਿਆ? ਠੀਕ ਹੈ।
ਹਾਂ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਬਾਈ ਪੂਰਾ।
ਠੀਕ ਹੈ ਬਾਈ। ਤੇ ਬੱਚਾ ਇਹਦੇ ਮਗਰ?
ਬੱਚਾ ਬਾਈ ਐਕਸਪਾਇਰ ਹੋ ਗਿਆ ਇਹਦਾ।
ਬੱਚਾ ਬਾਈ ਕਹਿੰਦਾ ਬਾਈ ਐਕਸਪਾਇਰ ਆ। ਤੇ ਲੱਖੇ ਮੈਂ ਕਹਿਣਾ ਕੱਦ ਵਜਨ ਬਹੁਤ ਆ ਬਾਈ।
ਕੱਦ ਵਜਨ ਬਹੁਤ ਆ ਬਾਈ। ਬਾਕੀ ਰੰਗ ਪ੍ਰਿੰਟ ਵਾਲੀ ਵੈੜ ਆ, ਕੋਈ ਐ ਨਹੀਂ ਉਹ।
ਸਹੀ ਗੱਲ ਆ। ਲੱਖੇ ਖੋਲ ਲਿਆ ਮਾੜੀ।
ਗੁਲਾਬੀ ਥਣ ਆ।
ਗੁਲਾਬੀ ਥਣ, ਲੇਵਾ ਵੀ ਮੈਂ ਕਹਿਣਾ ਗੁਲਾਬੀ ਵੀ ਆ ਗਿਆ।
ਗੁਲਾਬੀ ਕੋਈ ਲੇਵਾ।
ਸਹੀ ਗੱਲ ਆ ਬਾਈ।
ਇਹਦਾ ਬਾਈ ਰਾਤ ਹੀ ਆਏਗਾ ਦੁੱਧ, ਦੁੱਧ ਦਾ ਰਬੜ ਵਾਂਗੂ ਇਹ ਵੈੜਾਂ ਦੇਣਗੀਆਂ।
ਥਣ ਦੇਖ ਯਾਰ, ਬੜਾ ਚੰਗਾ।
ਬੜਾ ਚੰਗਾ।
ਸਹੀ ਗੱਲ ਆ। ਲੈ।
ਤੋਰਾ ਤਾਰਾ ਬਾਕੀ ਬੜਾ ਚੰਗਾ ਵੈੜ ਦਾ।
ਤੋਰਾ ਤਾਰਾ ਬਾਈ ਚੈੱਕ ਕਰ ਸਕਦੇ, ਇੱਕ ਨੰਬਰ ਤੋਰਾ ਆ ਗਿਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ ਕਰਮਾਂ ਵਾਲੇ। ਟਾਈਟ ਜੈਡਰ ਦੀ ਕਹਿ ਸਕਦੇ ਆ ਬਾਈ।
ਤੇ ਭੂਰ ਛਿੱਟੇ ਦੀ ਆਪਣੀ ਇਹਦੀ ਵੀ ਗਾਰੰਟੀ ਆ ਬਾਈ। ਭੂਰ ਛਿੱਟੇ ਦਾ ਆਪਣੀ ਚਾਰਾਂ ਗਾਂਗਾਂ ਦੀ ਗਾਰੰਟੀ ਆ।
ਠੀਕ ਹੈ। ਬਾਕੀ ਜਾਤ ਕੁਆਲਿਟੀ ਬਹੁਤ ਆ ਲੱਖੇ, ਰੋਕ ਕੇ ਦਿਖਾਵਾਂਗੇ ਆਪਾਂ ਇੱਥੋਂ, ਮੂੰਹ ਮਾਂ ਦਿਖਾਈਏ ਕਰਮ ਵਾਲੀ ਦਾ।
ਬਾਹਲੀ ਆ ਬਾਈ। ਹਟ ਜਾ ਪੁੱਤ।
ਅੜ ਜਾ ਕਮਲੀ।
ਵਹਿੜ ਤੇ ਅਸਲ 'ਚ ਗੱਲ ਕਰੀਏ, ਬਰੀਡ ਬਹੁਤ ਆ ਹਨਾ।
ਬਰੀਡ ਬਹੁਤ ਆ ਤੇ ਇੱਕ ਆਹ ਨਵਾਂ ਹਾਣ ਤੇ ਦਿਖਾਉਂਦੀ ਬਹੁਤ ਧੱਕਾ ਕਰਦਾ।
ਸਹੀ ਗੱਲ ਆ ਬਾਈ, ਨਵਾਂ ਹਾਣ ਹਨਾ, ਇਹ ਕਿਹੜਾ ਬੁਢਾਪੇ
ਨਾ ਇਹ ਤੇ ਰੋਕ ਸਕਦਾ, ਫਰਸ਼ ਥੋੜੀ ਤਿਲਕਣ ਆ।
ਸਹੀ ਗੱਲ ਆ ਬਾਈ, ਤਿਲਕਣ ਵਾਲਾ ਫਰਸ਼ ਆ ਥੋੜਾ ਜਿਹਾ। ਤੇ ਬਾਕੀ ਜੇ ਲੇਵੇ ਲੂਵੇ ਦੀ ਗੱਲ ਕਰੀਏ ਨਾ,
ਬਾਹਲੀ ਚੰਗੀ, ਠੰਡੀ ਸੀਲ ਬਾਈ ਬਾਹਲੀ ਆ।
ਲੱਖੇ ਮੁੱਲ ਫਿਰ ਇਹਦਾ ਬਾਈ?
ਮੁੱਲ ਇਹਦਾ 46,000 ਆ ਬਾਈ।
46,000?
ਹਾਂ।
ਲੈ ਮਾੜਾ ਜਿਹਾ ਕਰੀਏ, ਤੈਨੂੰ ਆਪਾਂ ਦਿਖਾਈ ਦਈਏ ਇਹਦਾ ਫੇਸ ਕੁਆਲਿਟੀ ਲੈ।
ਲੈ।
ਪੂਰੀ ਪਿਓਰ ਆ ਗਈ ਹੈ ਨਾ ਸਹੀ ਗੱਲ ਆ, ਲੈ ਗੁਲਾਬੀ ਬੂਥ, ਰੰਗ, ਪ੍ਰਿੰਟ, ਮੈਂ ਕਹਿੰਦਾ ਕਿਆ ਬਾਤ ਹੀ ਆ ਗਿਆ।
ਜਮਾ ਬਾਈ।
ਤੇ ਮੁੱਲ ਬਾਈ ਨੇ ਇਹਦਾ ਬਾਈ ਖਿੱਚ ਕੇ ਰੱਖਿਆ ਹੈਗਾ। ਤੇ ਲੱਖੇ ਅੱਗੇ ਲਾਸਟ ਤੇ ਕਿਹੜਾ ਸੂਆ ਆ ਗਈ?
ਇਹ ਬਾਈ ਹੈ ਪਲੂਣ ਆ। ਅਗਲਾ ਚਾਹੇ ਦੂਜਾ ਮੰਨ ਲੇ।
ਠੀਕ ਹੈ ਬਾਈ।
ਹਾਂ।
ਤੇ ਬੱਚਾ ਇਹਦੇ ਮਗਰ?
ਬੱਚਾ ਉਹ ਬੱਚਾ ਹੈਗਾ, ਪੰਜਵਾਂ ਦਿਨ ਆ ਸੂਈ ਨੂੰ, ਨਾੜੂਆ ਨਾਲ ਆ ਹਜੇ।
ਲੈ ਬਾਈ ਬੱਚਾ ਆਪਾਂ ਦਿਖਾਣੇ ਆਈ, ਮਾੜਾ ਜਿਹਾ ਦਿਖਾਈਏ ਨਾੜੂ। ਬੱਚਾ ਬਾਈ ਆ ਗਿਆ ਤੇ ਮਗਰ ਬੱਚਾ ਆ ਗਿਆ। ਪੰਜਵਾਂ ਦਿਨ ਆ ਸੂਈ?
ਪੰਜਵਾਂ ਦਿਨ ਆ ਬਾਈ, ਸਹੀ ਜਮਾ ਅੱਜ।
ਠੀਕ ਹੈ, ਪੰਜਵਾਂ ਦਿਨ ਆ ਗਿਆ ਬਾਈ ਇਹਨੂੰ ਸੂਈ ਨੂੰ।
ਲੈ ਨਾੜੂਆ ਦਿਖਾ ਦੇ।
ਲੈ ਬਾਈ ਨਾੜੂਆ ਚੈੱਕ ਕਰਵਾ ਨੇ। ਓਕੇ ਆ ਬਾਈ, ਲੈ। ਨਾੜੂ ਇਹਦੇ ਨਾਲ ਆ ਬਾਈ। ਤੇ ਲੱਖੇ ਕਿੰਨਾ ਕੁ ਬੋਲਾ ਲੈ ਲਈਏ ਜਾਂ ਬਾਈ ਦੁੱਧ ਲਾ ਲਈਏ ਹੁਣ ਇਹਦੇ ਥੱਲੇ ਆਇਆ?
ਬਾਈ ਬੌਲਾ ਮੰਨ ਕੇ ਵਾਲਾ ਕੋਈ ਦੁੱਧ ਮੰਨ ਕੇ ਆ ਜੇ, 24 ਲੀਟਰ ਤਿਆਰ ਆ, 22 ਮੰਨ ਕੇ ਲੈ ਜਾ ਵਾਲਾ।
ਠੀਕ ਆ।
ਹਾਂ।
ਤੇ ਠੰਡੀ ਠੰਡੀ?
ਮਹਾ ਠੰਡੀ ਆ ਪੂਰੀ ਵਧੀਆ ਬਾਈ, ਐ ਕੋਈ ਚੱਕਰ ਵਾਲੀ ਗੱਲ ਨਹੀਂ।
ਪਹਿਲਾਂ ਲੇਵਾ ਦਿਖਾਈਏ।
ਐ ਚੋਣ ਹੀ ਆ, ਕੋਈ ਫਾੜੀ ਵਾਲਾ ਅਡਰ ਆ ਬਾਈ।
ਫਾੜੀ ਵਾਲਾ ਅਡਰ, ਸਹੀ ਗੱਲ ਆ। ਥਣਾਂ ਥੁਣਾਂ ਦਾ ਗੈਪ ਗੂਪ ਆਪਾਂ ਕਰਾ ਨੇ ਬਾਈ ਚੈੱਕ।
ਥਣ ਤਾਂ ਬਾਹਲਾ ਦੂਰ ਦੂਰ ਲੱਗਿਆ ਬਾਈ।
ਚੰਗਾ ਥਣ।
ਬਾਹਲਾ ਚੰਗਾ ਥਣ।
ਸਹੀ ਗੱਲ ਆ। ਹੱਥੀਂ ਚੋ ਲੋ।
ਤੇ ਆ ਫੇਸ ਫੂਸ ਦਿਖਾ ਇਹਦਾ ਬੱਛੀ ਦਾ।
ਮੈਂ ਕਹਿੰਦਾ ਡਾਇਮੰਡ ਪੀਸ ਆ ਗਿਆ ਹਨਾ।
ਹਾਂ, 32 ਕਿਲੋ ਦਾ ਰਿਕਾਰਡ ਹੈ ਇਹਦੀ ਮਾਂ ਦਾ ਬਾਈ।
ਠੀਕ ਹੈ।
ਹਾਂ।
ਤੇ ਬਾਕੀ ਯਾਰ ਅਡਰ ਦਿਖਾ ਪਹਿਲਾਂ ਤਾਂ।
ਅਡਰ ਦਾ ਜਮਾ ਬਾਈ ਕਮਾਲਾਂ ਹੀ ਆ।
ਨਾੜਾਂ ਨੂੜਾਂ ਇੱਕ ਨੰਬਰ, ਸੋਹਣੇ ਅਡਰ ਨੂੰ ਕਹਿ ਸਕਦੇ ਆ ਕਰਮ ਵਾਲੀ, ਬਾਕੀ ਕੱਦ ਵਾਲੀ।
ਐ ਜੇ ਨਹੀਂ ਬਾਈ ਝਾੜੂ ਨਾ ਐ ਕਰ ਦੇ ਲੇਵਣ ਜਮਾ।
ਵੀ ਜਮਾ ਖਾਲੀ।
ਜਮਾ ਖਾਲੀ ਕਰ ਦਿੰਦੀ ਆ।
ਠੀਕ ਹੈ ਬਾਈ, ਲੈ ਤੇ ਖੋਲ ਦੇ ਲੱਖਿਆ, ਤੋਰ ਦੇ ਬਾਈ ਮਾੜੀ ਜੀ।
ਤੇ ਬਾਕੀ ਰੰਗ ਬੜਾ ਸੋਹਣਾ ਬਾਈ ਵੈੜ ਬੱਛੀ ਦਾ।
ਸਹੀ ਗੱਲ ਆ, ਬਾਕੀ ਪਤਲਾ ਜਿਹਾ ਸਰੀਰ ਆ।
ਹਾਂ, ਦੁੱਧ ਹੀ ਇਹ ਕੱਢਦੀ ਆ ਬਾਈ।
ਬਾਕੀ ਬਾਈ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਨਾ, ਇੱਕ ਨੰਬਰ ਕੁਆਲਿਟੀ ਆ। ਤੇ ਲੱਖੇ ਫਿਰ ਬਾਈ ਮੁੱਲ ਇਹਦਾ ਕਿਸ ਹਿਸਾਬ ਦਾ ਰਹੂਗਾ ਹੁਣ?
ਮੁੱਲ ਇਹਦਾ ਬਾਈ 85,000 ਰੁਪਈਆ।
ਥੋੜਾ ਘਣਾ ਮਾਣ ਤਾਣ?
ਬਾ ਮਾੜਾ ਮੋਟਾ ਹੀ ਹੋਊ ਮਾਣ ਤਾਣ, ਬਾਹਲੀ ਖਿੱਚ ਧੂਹ ਨਾ ਕਰੇ ਵਾਲਾ।
ਬਾਈ ਕਹਿੰਦਾ ਬਾਹਲਾ ਬਾਈ ਮੁੱਲ ਨਹੀਂ ਕਰਿਆ, ਖਿੱਚ ਧੂਹ।
ਲੋਕ ਬਾਈ ਲੱਖ ਲੱਖ ਰੁਪਈਆ ਮੰਗਦੇ ਇਹ ਜਿਹੇ ਬੱਛੀਆਂ ਦਾ।
ਸਹੀ ਗੱਲ ਹੈ।
ਮੂੰਹੋਂ ਛਿੱਗੀ ਆ।
ਮੂੰਹ ਛੇ ਦੰਦ।
ਹਾਂ।
ਠੀਕ ਹੈ, ਮੂੰਹੋਂ ਬਾਈ ਕਹਿੰਦਾ ਬਾਈ ਛੇ ਦੰਦ ਆ। ਲੈ ਚੱਲ ਲੱਖਿਆ। ਤੇ ਬਾਈ ਕਹਿੰਦਾ ਬਾਈ 85,000 ਰੁਪਏ ਹਨਾ।
ਬਾਹਲੀ ਚੰਗੀ ਬੋਦੀ ਬਾਦੀ ਵਾਲੀ ਬੱਛੀ ਆ।
ਸਹੀ ਗੱਲ ਆ ਬਾਈ। ਫੁੱਲ ਕੱਦ ਵਾਲੀ ਆ ਗਈ ਬਾਈ, ਸੂਈ ਸਵਾਈ ਆ, ਬੱਚਾ ਮਗਰ ਆ ਗਿਆ ਤੇ ਬੱਸਾ। ਜੇ ਕਿਸੇ ਵੀ ਵੀਰ ਨੂੰ ਬਾਈ ਚਾਰਾਂ ਨਗਾਂ ਚੋਂ ਨਾ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ।
ਲੈ ਐਂ ਦਿਖਾ ਦੇ ਲੈ।
ਧੰਨਵਾਦ।
ਕੋਈ ਉਹ ਨਹੀਂ ਗਰਮ। ਲੈ।
ਕੁਛ ਨਹੀਂ ਕਹਿੰਦੀ ਨਾ?
ਨਾ।
ਸਹੀ ਗੱਲ।